ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ।
ਹਾਂਜੀ, ਦੇਖਿਓ ਕਿਵੇਂ ਅੱਖਾਂ ਖੋਲ੍ਹ ਦਿੰਦੇ ਹਨ। ਉੱਠਣ ਨੂੰ ਤੇ ਦਿਲ ਨਹੀਂ ਕਰਦਾ।
ਮਿਲੈ ਲਈ। ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾਟ ਘੜੀਐ ਰੂਪ ਰੰਗ ਕੇ ਵੇਸ। ਕੇਤੀਆ ਕਰਮ ਭੂਮੀ ਮੇਰ, ਕੇਤੇ ਕੇਤੇ ਧੂ ਉਪਦੇਸ, ਕੇਤੇ ਇੰਦ ਚੰਦ ਸੂਰ, ਕੇਤੇ ਕੇਤੇ ਮੰਡਲ ਦੇਸ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਨਿਤਨੇਮ ਤੇ ਹੋ ਗਿਆ।
ਨਿਤਨੇਮ ਹੋ ਗਿਆ? ਉਹ ਕਿਵੇਂ? ਇਹ ਪਾਠ ਤੁਸੀਂ ਨਿਤਨੇਮ ਦੇ ਸੁਣ ਰਹੇ ਸੀ?
ਹਾਂਜੀ, ਨਿਤਨੇਮ ਦੇ ਪਾਠ ਮੈਂ ਰੋਜ਼ ਗੱਡੀ ਵਿੱਚ ਆਫਿਸ ਜਾਂਦਾ ਸੁਣ ਲੈਂਦਾ।
ਫਿਰ ਤਾਂ ਸਾਡੇ ਨਾਲੋਂ ਮੁਸਲਮ ਵੀਰ ਚੰਗੇ ਹਨ।
ਉਹ ਕਿਵੇਂ?
ਮੇਰਾ ਇੱਕ ਮੁਸਲਮ ਵੀਰ ਦੱਸਦਾ ਸੀ ਕਿ ਉਹਨਾਂ ਨੂੰ ਪੰਜ ਨਮਾਜ਼ਾਂ ਪੜ੍ਹਨ ਦਾ ਹੁਕਮ ਹੈ ਤੇ ਉਹ ਹਰ ਨਮਾਜ਼ ਇਸ ਤਰ੍ਹਾਂ ਪੜ੍ਹਦੇ ਹਨ ਕਿ ਉਹਨਾਂ ਦੀ ਆਖਰੀ ਨਮਾਜ਼ ਹੈ। ਭਾਵ ਉਹ ਨਮਾਜ਼ ਇਸ ਤਰ੍ਹਾਂ ਇਕਾਗਰਤਾ ਨਾਲ ਪੜ੍ਹਦੇ ਹਨ। ਪਰ ਤੁਸੀਂ ਤੇ ਨਿਤਨੇਮ ਦੇ ਨਾਲ ਨਾਲ ਹੋਰ ਕਈ ਕੰਮ ਕਰ ਰਹੇ।
ਕੀ ਕਰੀਏ ਕੁਲਜੀਤ ਸਿੰਘ, ਸਵੇਰੇ ਤੇ ਸਮਾਂ ਹੀ ਨਹੀਂ ਹੁੰਦਾ।
ਨਿਤਨੇਮ ਦੇ ਪਾਠ ਗੁਰਸਿੱਖ ਨੂੰ ਅਟੱਲ ਹੁਕਮ ਹਨ ਤੇ ਅੰਮ੍ਰਿਤ ਦੀ ਦਾਤ ਦੀ ਸ਼ਰਤ ਵੀ ਸੀ। ਸਾਨੂੰ ਨਿਤਨੇਮ ਦੇ ਪਾਠ ਕਰਨ ਲੱਗਿਆਂ ਗੁਰਬਾਣੀ ਦੇ ਹੁਕਮਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਕਬੀਰ ਕਾਮ ਪਰੇ ਹਰ ਸਿਮਰਿਐ, ਐਸਾ ਸਿਮਰਹੁ ਨਿਤ। ਹੇ ਕਬੀਰ, ਕੋਈ ਗਰਜ਼ ਪੈਣ ਤੇ ਜਿਸ ਤਰ੍ਹਾਂ, ਭਾਵ ਜਿਸ ਖਿੱਚ ਤੇ ਪਿਆਰ ਨਾਲ ਪਰਮਾਤਮਾ ਨੂੰ ਯਾਦ ਕਰੀਦਾ ਹੈ, ਜੇ ਉਸੇ ਖਿੱਚ ਪਿਆਰ ਨਾਲ ਉਸ ਨੂੰ ਸਦਾ ਯਾਦ ਕਰੋ। ਅਮਰਾਪੁਰ ਬਾਸਾ ਕਰਹੁ ਹਰ ਗਿਆ ਬਹੋਰੈ ਬਿੱਤ। ਇਸ ਤਰ੍ਹਾਂ ਕਰਨ ਨਾਲ ਸੱਚਖੰਡ ਵਿੱਚ ਟਿਕ ਜਾਓਗੇ, ਜਿੱਥੇ ਅਮਰ ਹੋ ਜਾਈਦਾ ਹੈ। ਤੇ ਜੋ ਸੁੰਦਰ ਗੁਣ ਮਾਇਕ ਪਦਾਰਥਾਂ ਪਿੱਛੇ ਦੌੜ ਦੌੜ ਕੇ ਗੁਆ ਚੁੱਕੇ ਹੁੰਦੇ ਹਨ, ਉਹ ਗੁਣ ਪ੍ਰਭੂ ਮੁੜ ਪੈਦਾ ਕਰ ਦਿੰਦਾ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਭਾਵ ਘੱਟੋ ਘੱਟ ਨਿਤਨੇਮ ਦੀਆਂ ਬਾਣੀਆਂ ਦੇ ਪਾਠ ਕਰਦਿਆਂ ਸਾਨੂੰ ਬਿਲਕੁਲ ਇਕਾਗਰਚਿੱਤ ਹੋ ਕੇ ਬੈਠਣਾ ਚਾਹੀਦਾ ਹੈ, ਤਾਂ ਜੋ ਇਹ ਸਮਾਂ ਸਾਡਾ ਬਾਣੀਆਂ ਵਿੱਚ ਖਰਚ ਹੋਵੇ। ਜਿੱਥੇ ਰਸਨਾ ਨਾਲ ਇਹਨਾਂ ਦਾ ਜਾਪ ਹੋਵੇ, ਉੱਥੇ ਸਰਵਨਾਂ ਰਾਹੀਂ ਗੁਰੂ ਸਾਹਿਬ ਦੇ ਬਚਨ ਹਿਰਦੇ ਤੱਕ ਪਹੁੰਚਣ, ਤਾਂ ਹੀ ਇਸ ਦਾ ਪੂਰਾ ਲਾਭ ਹੈ।
ਠੀਕ ਹੈ ਕੁਲਜੀਤ ਸਿੰਘ, ਹੁਣ ਇਸੇ ਤਰ੍ਹਾਂ ਹੋਵੇਗਾ।